ਇਸ ਦਰ ਤੇ ਆਏ ਹਾਂ, ਚੌਂਕੜੀਆਂ ਮਾਰ ਕੇ ਬੈਠੇ ਇੱਕ ਭਰੋਸਾ ਜ਼ਰੂਰ ਰੱਖਿਓ ਆਪਣੇ ਮਨ ਵਿੱਚ ਵੀ ਜੋ ਵੀ ਤੁਸੀਂ ਇਸ ਪਾਵਨ ਸਥਾਨ ਤੋਂ ਆਣ ਕੇ ਮੰਗਿਆ ਨਾ, ਉਹ ਮਿਲਦਾ ਹਰ ਕੁਝ। ਗੱਲ ਇੱਕ ਅਕੀਦੇ ਦੀ ਹੈ, ਗੱਲ ਤਵੱਕੇ ਦੀ ਹੈ, ਗੱਲ ਭਰੋਸੇ ਦੀ ਹੈ ਤੇ ਗੱਲ ਯਕੀਨ ਦੀ ਹੈ ਭਾਈ, ਯਕੀਨ। ਕਹਿੰਦੇ ਭਗਤ ਕਬੀਰ ਜੀ ਖੂਹ ਦੇ ਮਣੇ ਦੇ ਨਾਲ ਇੱਕ ਰੱਸਾ ਪਾ ਕੇ ਤੇ ਗਿੱਟੇ ਨੂੰ ਬੰਨ੍ਹ ਕੇ ਇੱਕ ਬੰਨਿਓਂ ਰੱਸਾ, ਮਾਫ਼ ਕਰਨਾ, ਬਾਬਾ ਫਰੀਦ ਜੀ ਲਟਕੇ ਨੇ। ਉਹ ਲਟਕ ਕੇ ਇਬਾਦਤ ਕਰਨ ਡਿਆ। ਵੈਸੇ ਹਠ ਨੂੰ ਗੁਰਬਾਣੀ ਵਿੱਚ ਕਿਤੇ ਜਗ੍ਹਾ ਨਹੀਂ ਹੈਗੀ, ਹਠ ਕਰਕੇ ਰੱਬ ਨਹੀਂ ਪਾਇਆ ਜਾਂਦਾ। ਮਹਾਰਾਜ ਦੀ ਬਾਣੀ ਵੀ ਕਹਿੰਦੀ, ਹਠ ਕਰ ਮਰੈ ਨਾ ਲੇਖੈ ਪਾਵੈ। ਹੁਣ ਤੁਸੀਂ ਕਹੋਗੇ, ਭਾਈ ਸਾਹਿਬ, ਤੁਸੀਂ ਤੇ ਸਮਾਪਤੀ ਕਰਕੇ ਜਾਣਾ ਤੇ ਗ੍ਰੰਥੀ ਸਿੰਘ ਨੇ ਅਰਦਾਸ ਕਰਨੀ ਆ, ਜਿਨ੍ਹਾਂ ਹਠੀਆਂ, ਜਪੀਆਂ, ਤਪੀਆਂ, ਤੇ ਫਿਰ ਉਹ ਹਠ ਕਿਹੜਾ? ਉਹ ਹਠ ਪਤਾ ਕਿਹੜਾ? ਉਹ ਇਹ ਹਠ ਨਹੀਂ ਆ ਵੀ ਤਨ ਨੂੰ ਤਪਾ ਕੇ ਬੰਦਗੀ ਕਰਨੀ। ਇਹ ਹਠ ਗੁਰੂ ਨਾਨਕ ਦੇ ਘਰ 'ਚ ਕਿਤੇ ਵੀ ਪ੍ਰਵਾਨ ਨਹੀਂ ਹੈਗਾ ਭਾਈ। ਪੁੱਠੇ ਲਟਕ ਕੇ ਰੱਬ ਨਹੀਂ ਮਿਲਦਾ। ਪੁੱਠੇ ਲਟਕ ਕੇ ਰੱਬ ਮਿਲਦਾ ਹੁੰਦਾ ਤੇ ਚਮਗਿੱਦੜ ਨੂੰ ਬੜੇ ਚਿਰ ਦਾ ਮਿਲ ਜਾਂਦਾ ਤੇ ਚਮਗਿੱਦੜ ਬ੍ਰਹਮ ਗਿਆਨੀ ਬਣ ਜਾਂਦਾ। ਜੇ ਨੰਗੇ ਪੈਰੀਂ ਪ੍ਰਮਾਤਮਾ ਮਿਲਦਾ ਹੁੰਦਾ ਤੇ ਕੱਟੀਆਂ ਵੱਛੀਆਂ ਕਦੋਂ ਦੀਆਂ ਪੂਜੀਆਂ ਜਾਂਦੀਆਂ, ਕੱਟੇ ਵੱਛੇ ਕਦੋਂ ਦੇ ਬ੍ਰਹਮ ਗਿਆਨੀ ਬਣ ਜਾਂਦੇ ਭਾਈ। ਜੇ ਪਾਣੀ ਵਿੱਚ ਬੈਠਿਆਂ ਰੱਬ ਮਿਲਦਾ ਹੁੰਦਾ ਤੇ ਡੱਡੂ ਦੇ ਤੇ ਥਾਂ ਥਾਂ ਤੇ ਅਸਥਾਨ ਬਣੇ ਹੋਣੇ ਸੀ ਵੀ ਉਹ ਬ੍ਰਹਮ ਗਿਆਨੀ ਬਣ ਗਿਆ ਪਾਣੀ 'ਚ ਬਹਿ ਕੇ। ਇੱਥੇ ਹਠ ਨੂੰ ਜਗ੍ਹਾ ਨਹੀਂ ਗੁਰੂ ਨਾਨਕ ਦੇ ਘਰ 'ਚ। ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ। ਸਿਰ ਪੈਰੀਂ ਕਿਆ ਫੇੜਿਆ, ਅੰਦਰ ਪਿਰੀ ਸੰਭਾਲ। ਮੇਰੇ ਬਾਬੇ ਦੀ ਕਹਾਣੀ, ਬਾਣੀ ਕਹਿੰਦੀ ਹਠ ਕਰਕੇ ਤੂੰ ਰੱਬ ਦੀ ਪ੍ਰਾਪਤੀ ਨਹੀਂ ਪਾ ਸਕਦਾ। ਬਾਬਾ ਫਰੀਦ ਹਠ ਕਰਨ ਡਿਆ, ਲਾਗੋਂ ਦੀ ਇੱਕ ਜੋਗ ਲੈ ਕੇ ਲੰਘਣ ਡਿਆ। ਜੋਗ ਆ, ਸਾਡੇ ਬਜ਼ੁਰਗਾਂ ਨੂੰ ਪਤਾ, ਜੋਗ ਬਲਦਾਂ ਦੀ ਜੋਗ। ਉਹ ਲੈ ਕੇ ਜੱਟ ਲਾਗੋਂ ਦੀ ਲੰਘਣ ਡਿਆ ਤੇ ਕਹਿੰਦਾ, ਬਾਬਾ ਇਹ ਕੀ ਕਰਨ ਡਿਆ? ਕਹਿੰਦਾ, ਰੱਬ ਦੀ ਪ੍ਰਾਪਤੀ ਵਾਸਤੇ ਡਿਆ ਹਠ ਕਰਨ। ਉਹ ਕਹਿੰਦਾ, ਇਸ ਤਰ੍ਹਾਂ ਕੀਤਿਆਂ ਰੱਬ ਮਿਲ ਜਾਂਦਾ? ਕਹਿੰਦਾ, ਹਾਂ। ਉਹ ਜੱਟ ਨੇ ਵੱਟ ਤੋਂ ਤੋੜੀਆਂ ਘਾਹ ਦੀਆਂ ਤੜਾਂ, ਉਹ ਮਾੜੀ ਜਿਹੀ ਰੱਸੀ ਵੱਟੀ ਤੇ ਗਿੱਟੇ ਨੂੰ ਬੰਨ੍ਹ ਕੇ ਤੇ ਮਣ ਦੇ ਨਾਲ ਪਾ ਕੇ ਲੱਗਾ ਲਮਕਣ। ਤੇ ਬਾਬੇ ਫਰੀਦ ਨੇ ਆਖਿਆ, ਮਰਨਾ ਈ? ਉਹਨੇ ਆਖਿਆ, ਕਿਉਂ? ਉਹ ਕਹਿੰਦਾ, ਮੇਰਾ ਰੱਸਾ ਤੇ ਕੁਝ ਸਮਾਂ ਕੱਢ ਜਾਵੇਗਾ, ਤੇਰੀਆਂ ਘਾਹ ਦੀਆਂ ਤਿੜਾਂ ਕਿੰਨਾ ਕੁ ਚਿਰ ਕੱਢਣਗੀਆਂ? ਉਹ ਕਹਿੰਦਾ, ਮੈਂ ਘਾਹ ਦੀਆਂ ਤਿੜਾਂ ਤੇ ਭਰੋਸਾ ਕਰਕੇ ਪੁੱਠਾ ਨਹੀਂ ਲਟਕਣ ਲੱਗਾ, ਮੈਂ ਉਹਦੇ ਤੇ ਭਰੋਸਾ ਕਰਕੇ ਪੁੱਠਾ ਲਟਕਣ ਲੱਗਾ, ਜਿਹਦੀ ਪ੍ਰਾਪਤੀ ਵਾਸਤੇ ਮੈਂ ਲੱਗਾ ਨਾ ਲਟਕਣ, ਉਹ ਜੇ ਹੋਇਆ ਤੇ ਮੈਨੂੰ ਆਪਣੇ ਆਪ ਹੀ ਰੱਖ ਲਵੇਗਾ। ਇੱਕ ਬੰਨੇ ਰੱਸਾ ਪਾ ਕੇ ਲਟਕਿਆ ਬਾਬਾ ਫਰੀਦ, ਰੱਬ ਦੀ ਪ੍ਰਾਪਤੀ ਨਾ ਹੋਈ। ਕਿਰਤ ਕਮਾਈ ਕਰਨ ਵਾਲਾ ਢਾਈ ਤੜਾਂ ਬੰਨ੍ਹ ਕੇ ਗਿੱਟੇ ਨੂੰ ਤੇ ਖੂਹ ਦੇ ਮਣ ਨਾਲ ਲਟਕ ਗਿਆ, ਰੱਬ ਦੀ ਪ੍ਰਾਪਤੀ ਕਰਕੇ ਅਗਲਾ ਚਲੇ ਗਿਆ। ਗੱਲ ਯਕੀਨ ਦੀ ਆ ਭਾਈ, ਗੱਲ ਭਰੋਸੇ ਦੀ ਆ, ਗੱਲ ਹੈ ਤਵੱਕੇ ਦੀ।
ਜੇ ਤੇ ਭਰੋਸਾ ਕਰਕੇ ਚੌਂਕੜੇ ਆਪਾਂ ਮਾਰੇ ਆ ਨਾ, ਤੇ ਮਹਾਰਾਜ ਕਿਰਪਾ ਕਰੇ, ਜਿੰਨੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪੂਰੀਆਂ ਕਰਨਗੇ ਭਾਈ। ਤੇ ਜੇ 2.5-3 ਘੰਟੇ ਚੌਂਕੜਾ, ਮਾਫੀ ਦਿਓ, ਢਾਈ, ਤੁਸੀਂ ਕਹੋਗੇ ਪੈਂਦਿਆਂ ਕਿਹੜੇ ਪਾਸੇ ਨੂੰ ਤੁਰ ਪਿਆ। ਜੇ 2.5-3 ਘੰਟੇ ਚੌਂਕੜਾ ਇੱਥੇ ਮਾਰਿਆ ਨਾ, ਤੇ ਵੀਰਵਾਰ 5.25 ਰੁਪਈਆਂ ਦਾ ਤੇਲ ਲੈ ਕੇ ਤੇ ਫਿਰ ਹਰੀਆਂ ਇੱਟਾਂ ਨੂੰ ਤੁਰ ਪੈਣਾ, ਉਹ ਨਹੀਂ ਪੂਰੀਆਂ ਹੋਣੀਆਂ ਭਾਈ। ਉਹ ਇੱਥੋਂ ਵੀ ਨਹੀਂ ਜੇ ਹੋਣੀਆਂ ਤੇ ਉੱਥੋਂ ਵੀ ਨਹੀਂ ਜੇ ਹੋਣੀਆਂ। ਜਿਹਦਾ ਤਵੱਕਾ ਹੈ, ਜਿਹਦਾ ਯਕੀਨ, ਸ਼ੇਖ ਸਾਦੀ ਸਾਹਿਬ ਨੂੰ ਕਿਤੇ ਪੜ੍ਹਿਓ, ਯਕੀਨ ਦਾ ਸਿਰਾ ਲਾਇਆ ਪਿਆ ਸ਼ੇਖ ਸਾਦੀ ਸਾਹਿਬ ਨੇ, ਵੀ ਭਰੋਸਾ ਕੀ ਹੁੰਦਾ। ਉਹਦੇ ਮਨ ਵਿੱਚ ਆਇਆ ਵੀ ਮਨਾ ਕਾਬੇ ਮੰਦਰ ਦਾ ਹੱਜ ਕਰਨ ਚੱਲੀਏ। ਤੁਰ ਪਿਆ ਨੰਗੇ ਪੈਰੀਂ। ਉਹਨੇ ਜ਼ਿੰਦਗੀ ਦਾ ਪਹਿਲਾ ਹੱਜ, ਉਹਨੇ ਆਖਿਆ ਕਰਨਾ ਵੀ ਨੰਗੇ ਪੈਰੀਂ ਆ, ਜੋੜਾ ਨਹੀਂ ਪਾ ਕੇ ਜਾਣਾ। ਉਹ ਜਦੋਂ ਤੁਰਿਆ ਜਾਵੇ ਨਾ ਸਾਊਦੀ ਅਰਬ ਦੇਸ਼ ਵੱਲੇ, ਸਾਊਦੀ ਅਰਬ ਦੇਸ਼ ਵਿੱਚ ਮੱਕਾ ਸ਼ਹਿਰ ਆ, ਮੱਕਾ ਮੰਦਰ ਨਹੀਂ ਆ, ਉਹਦੇ ਵਿੱਚ ਮਦੀਨਾ ਇਸਲਾਮ ਧਰਮ ਦਾ ਮੰਦਰ ਆ। ਉਹ ਜਦੋਂ ਤੁਰਿਆ ਜਾਵੇ ਨੰਗੇ ਪੈਰੀਂ ਤੇ ਕੋਈ ਊਠ ਤੇ ਹਾਜੀ ਚੜ੍ਹਿਆ ਜਾਵੇ, ਕੋਈ ਘੋੜੇ ਤੇ ਚੜ੍ਹਿਆ ਜਾਵੇ, ਕੋਈ ਗੱਡੇ ਤੇ ਬੈਠਾ, ਤੇ ਸ਼ੇਖ ਸਾਦੀ ਨੰਗੇ ਪੈਰੀਂ ਤੁਰਿਆ ਜਾਵੇ, ਰੇਤ ਤਪੇ, ਆਕਾਸ਼ ਵਿੱਚੋਂ ਸੂਰਜ ਸੁਨਹਿਰੀ ਕਿਰਨਾਂ ਧਰਤੀ ਤੇ ਮਾਰੇ ਤੇ ਧਰਤੀ ਨੂੰ ਅੱਗ ਲਾਵੇ। ਸ਼ੇਖ ਸਾਦੀ ਮੁੜਕੋ ਮੁੜਕੀ ਹੋਇਆ, ਕੱਪੜੇ ਵੀ ਭਿੱਜੇ, ਮਨ ਵਿੱਚ ਆ ਗਿਆ, ਅੱਲਾ ਪਾਕ, ਮੇਰੇ ਵਰਗਾ ਹਾਜੀ ਤੇਰੀ ਇਬਾਦਤਗਾਹ ਅੰਦਰ, ਮੇਰੇ ਵਰਗਾ ਹਾਜੀ ਪਹਿਲੋਂ ਕਦੇ ਇਸ ਮੰਦਿਰ ਦਾ ਹੱਜ ਨਹੀਂ ਕਰਨ ਆਇਆ ਹੋਵੇਗਾ ਮਦੀਨੇ ਦਾ। ਮੈਂ ਪਹਿਲਾ ਹੀ ਹਾਜੀ ਆਂ। ਧਰਤੀ ਨੂੰ ਅੱਗ ਲੱਗੀ ਪਈ ਆ, ਪੈਰ ਧਰਿਆ ਨਹੀਂ ਜਾਣ ਡਿਆ, ਆਕਾਸ਼ ਵਿੱਚੋਂ ਕਹਿਰਾਂ ਦੀ ਗਰਮੀ ਵਰਨ ਡਈ ਐ। ਮੇਰੇ ਵਰਗਾ ਕੋਈ ਹਾਜੀ ਹੋਵੇਗਾ ਜਿਹੜਾ ਨੰਗੇ ਪੈਰੀਂ ਤੇਰਾ ਹੱਜ ਕਰਨ ਆਵੇ? ਲੋਕ ਊਠਾਂ ਤੇ ਚੜ੍ਹੇ ਜਾਣ ਡਏ ਆ, ਲੋਕ ਗੱਡਿਆਂ ਤੇ ਚੜ੍ਹੇ ਜਾਣ ਡਏ, ਮੇਰੇ ਵਰਗਾ ਕੋਈ ਹਾਜੀ ਹੈ ਜਿਹੜਾ ਨੰਗੇ ਪੈਰੀਂ ਆਵੇ? ਕੋਈ ਨਹੀਂ ਦੁਨੀਆ ਤੇ ਮੇਰੇ ਵਰਗਾ ਹਾਜੀ। ਮਹਾਰਾਜ ਦੀ ਬਾਣੀ ਕਹਿੰਦੀ, ਹਰ ਜੂ ਹੰਕਾਰ ਨਾ ਭਾਵਈ। ਉਹ ਜਦੋਂ ਮਦੀਨੇ ਮੰਦਰ ਦੀਆਂ ਪੌੜੀਆਂ ਲੱਗਾ ਨਾ ਤਾਂਹ ਚੜ੍ਹਨ, ਅਗਲੇ ਬੰਨੇ ਕੀ ਵੇਖਿਆ, ਇੱਕ ਬੰਦਾ ਹੱਜ ਕਰਨ ਗਿਆ ਤੇ ਉਹਦੀਆਂ ਦੋਵੇਂ ਲੱਤਾਂ ਹੈ ਨਹੀਂ ਤੇ ਪੌੜੀਆਂ ਦੇ ਸਹਾਰੇ ਵਿਚਾਰਾ ਕਦੇ ਉੱਠੇ ਤੇ ਕਦੇ ਡਿੱਗ ਪਵੇ। ਉਹ ਜਦੋਂ ਲੱਤਾਂ ਤੋਂ ਬਗੈਰ ਬੰਦਾ ਵੇਖਿਆ ਤੇ ਸ਼ੇਖ ਸਾਦੀ ਸਾਹਿਬ ਨੇ ਆਪਣੇ ਮੂੰਹ ਤੇ ਵੱਟ ਕੇ ਚਪੇੜ ਮਾਰੀ। ਉਹਨੇ ਆਖਿਆ, ਨੰਗੇ ਪੈਰਾਂ ਦਾ ਘੁਮੰਡ ਕਰੀ ਜਾਨਾ, ਓ ਵੇਖ, ਉਹਦੀਆਂ ਦੋ ਲੱਤਾਂ ਹੈ ਨਹੀਂ, ਹੱਜ ਕਰਨ ਆਇਆ, ਤੂੰ ਨੰਗੇ ਪੈਰੀਂ ਰਹਿ ਕੇ ਅੱਲਾ ਪਾਕ ਨੂੰ ਡਿਆ ਤਾਅਨੇ ਦੇਣ। ਉਹਨੇ ਆਖਿਆ, ਇਹ ਜੋ ਹੁਣ ਮੈਂ ਅੱਲਾ ਪਾਕ ਦੇ ਸਨਮੁਖ ਰੱਖਿਆ, ਐਡਾ ਵੱਡਾ ਭਾਰ ਸਿਰੋਂ ਲਾਹਵਾਂ ਕਿਵੇਂ? ਜਦੋਂ ਮਦੀਨੇ ਮੰਦਰ ਦੇ ਅੰਦਰ ਗਿਆ ਨਾ, ਉਹਨੇ ਗੋਡ ਮੂੰਹ ਤੇ ਮਾਰ ਕੇ ਤੇ ਨਮਾਜ਼ ਪੜ੍ਹੀ। ਨਮਾਜ਼ ਜਦੋਂ ਨਮਾਜ਼ ਦੀ ਸਮਾਪਤੀ ਹੋਈ ਤੇ ਉਹਨੇ ਆਖਿਆ, ਅੱਲਾ ਪਾਕ, ਅੱਜ ਮੈਂ ਵਾਅਦਾ ਕਰਦਾ ਵੀ ਪੈਰਾਂ 'ਚ ਜੋੜਾ ਮਰਨ ਤੱਕ ਨਹੀਂ ਪਾਉਣਾ, ਮੈਂ ਜੁੱਤੀ ਨਹੀਂ ਪਾਉਣੀ ਅੱਜ ਤੋਂ ਬਾਅਦ। ਉਹ ਇੰਨੀ ਬੇਨਤੀ ਕਰਕੇ ਜੇ ਕਾਬੇ ਮੰਦਰ ਵਿੱਚੋਂ ਬਾਹਰ ਨਿਕਲਿਆ ਤੇ ਬਾਹਰਲੇ ਗੇਟ ਦੇ ਅਗਾੜੀ ਕਾਜੀ ਖਲੋਤਾ, ਹੱਥਾਂ ਵਿੱਚ ਜੁੱਤੀ ਪਕੜ ਕੇ ਜੋੜਾ।
ਉਹਨੇ ਸ਼ੇਖ ਸਾਦੀ ਨੂੰ ਆਖਿਆ, ਕਹਿਣ ਲੱਗਾ, ਜੀ ਜੋੜਾ ਪਾ ਲਓ। ਉਹ ਕਹਿੰਦਾ, ਕਿਉਂ? ਉਹ ਕਹਿੰਦਾ, ਕੱਲ੍ਹ। ਉਹ ਕਹਿੰਦਾ, ਜੋੜਾ ਆਇਆ ਕਿੱਥੋਂ? ਤੇ ਕਾਜੀ ਨੇ ਆਖਿਆ, ਕਹਿਣ ਲੱਗੇ, ਕੱਲ੍ਹ ਇੱਥੇ ਕੋਈ ਅੱਲਾ ਦਾ ਪਿਆਰਾ ਆਇਆ, ਉਹ 100 ਜੋੜਾ ਚੜ੍ਹਾ ਗਿਆ, 99 ਵੰਡੇ ਗਏ। ਐਉਂ ਲੱਗਦਾ ਜਿਵੇਂ ਅੱਲਾ ਪਾਕ ਨੇ ਇੱਕ ਤੁਹਾਡੇ ਵਾਸਤੇ ਰੱਖਿਆ ਹੋਵੇ। ਉਹਦੇ ਮਨ ਵਿੱਚ ਆਇਆ, ਕਹਿਣ ਲੱਗਾ, ਮਨਾ, ਮੈਂ ਤੇ ਕਹਿਣਾ ਹਾਂ ਨੰਗੇ ਪੈਰੀਂ ਰਹਿਣਾ, ਉਹ ਤੇਰੇ ਨੰਗੇ ਪੈਰੀਂ ਰਹਿਣਾ ਵੀ ਅੱਲਾ ਨੂੰ ਪ੍ਰਵਾਨ ਨਹੀਂ। ਉਹ ਅਰਦਾਸ ਬੇਨਤੀ ਕਰਕੇ ਆਇਆ, ਮੈਂ ਨੰਗੇ ਪੈਰੀਂ ਰਹਿਣਾ, ਤੇ ਅੱਲਾ ਨੇ ਆਖਿਆ, ਜੇ ਤੂੰ ਮੇਰਾ ਹੋ ਗਿਆ, ਤੈਨੂੰ ਮੈਂ ਨੰਗੇ ਪੈਰੀਂ ਵੀ ਨਹੀਂ ਰਹਿਣ ਦੇਣਾ। ਢਹਿ ਕੇ ਚਰਨਾਂ ਤੇ ਡਿੱਗਾ ਕਾਜੀ ਦੇ ਤੇ ਮਦੀਨੇ ਵੱਲੇ ਮੂੰਹ ਕਰਕੇ ਕਹਿਣ ਲੱਗਾ, ਅੱਲਾ ਪਾਕ, ਮੈਂ ਅਲਪੱਗ ਹਾਂ, ਮੈਂ ਭੁੱਲਣਹਾਰ ਹਾਂ, ਮੈਂ ਖਿਨ ਖਿਨ ਭੁੱਲਦਾ, ਲੇਕਿਨ ਤੇਰੇ ਵਰਗਾ ਬਖਸ਼ੰਦ ਦੁਨੀਆ ਤੇ ਕੋਈ ਨਹੀਂ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਜਿੰਨੇ ਮਰਜ਼ੀ ਗੁਨਾਹ ਕਰ ਦੇਗੇ ਨਾ, ਜੈਸੇ ਬਾਲਕ ਭਏ ਸੋ ਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲੈ ਪ੍ਰਭ, ਆਗੈ ਮਾਰਗ ਪਾਵੈ। ਇਹ ਉਹ ਗੁਰੂ ਨਾਨਕ ਦਾ ਘਰ ਹੈ ਜਿਹੜਾ ਪਾਪਾਂ ਤੇ ਹੱਥ ਫੇਰ ਕੇ ਮਹਾਰਾਜ ਪਾਪ ਵੀ ਦਗਦ ਕਰ ਦਿੰਦਾ ਤੇ ਸਚਿਆਰ ਜੀਵਨ ਬਖਸ਼ ਦਿੰਦਾ। ਆਓ ਉਸ ਸਤਿਗੁਰਾਂ ਦੇ ਪਾਵਨ ਚਰਨਾਂ ਨਾਲ ਜੁੜ ਗਏ, ਪੂਰੀ ਮਾਨਵਤਾ ਦਾ ਭਲਾ ਮੰਗੀਏ ਤੇ ਉਚਾਰਨ ਕਰੋ ਜੀ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ ਮੇਰੇ ਵੱਡੇ ਭਾਜੀ ਸਰਦਾਰ ਜਗਦੀਪ ਸਿੰਘ ਹੋਣਾਂ ਦਾ। ਕੋਈ ਹੋਏ ਵਿਚੋਲਾ ਆਣ ਮਿਲਾਵੈ। ਉਹਨਾਂ ਨੇ ਵਿੱਚ ਵਿਚੋਲੇ ਬਣ ਕਰਕੇ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦੀਦਾਰ ਕਰਵਾਏ ਨੇ। ਸਤਿਗੁਰੂ ਮਹਾਰਾਜ ਉਹਨਾਂ ਦੇ ਸਿਰ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ। ਅਜੀਤ ਅਖਬਾਰ ਦੇ ਪੱਤਰਕਾਰ ਨੇ। ਵੈਸੇ ਅਖਬਾਰ ਉਰਦੂ ਭਾਸ਼ਾ ਦੇ ਵਿੱਚ ਕਿਹਾ ਜਾਂਦਾ ਖਬਰਾਂ ਦੇ ਇਕੱਠ ਨੂੰ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੇਰੇ ਵੱਡੇ ਭਾਜੀ ਸਰਦਾਰ ਬਲਜੀਤ ਸਿੰਘ ਹੋਣੀਂ, ਜਿਨ੍ਹਾਂ ਨੇ ਮਾਝੇ ਦੇ ਵਿੱਚ ਕੋਈ ਪਿੰਡ ਨਹੀਂ ਜਿਹੜੇ ਪਿੰਡ ਦੇ ਵਿੱਚ ਉਹਨਾਂ ਨੇ ਰਹਿ ਕੇ ਨੌਕਰੀ ਨਾ ਕੀਤੀ ਹੋਵੇ। ਤਕਰੀਬਨ ਉਹਨਾਂ ਨੇ ਜ਼ਿੰਦਗੀ ਦਾ ਬਹੁਤ ਸਮਾਂ ਸਾਡੇ ਮਾਝੇ ਵਾਲੇ ਪਾਸੇ ਉਧਰ ਬਤੀਤ ਕੀਤਾ। ਮੈਂ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ, ਭਿੱਖੀਵਿੰਡ ਵਾਲੇ ਪਾਸੇ ਉਹ ਰਹੇ ਨੇ, ਉਹਨਾਂ ਨੇ ਆਇਆਂ ਨੂੰ ਬੜਾ ਮਾਣ ਤੇ ਸਤਿਕਾਰ ਦੇ ਕੇ ਨਿਵਾਜਿਆ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ। ਸੰਗਤ ਜੀ, ਇੱਕ ਅਰਦਾਸ ਕਰਿਓ, ਇਹ ਮੈਂ ਇਕੱਲੇ ਨੇ ਨਹੀਂ ਕਰਨੀ, ਜਿੱਥੇ ਸੰਗਤ ਅਰਦਾਸ ਕਰੇ ਨਾ, ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਅਰਦਾਸ ਸੁਣ ਲੈਂਦਾ ਹੈ। ਟਿਕ ਕੇ ਅਰਦਾਸ ਕਰਿਓ। ਵਿਦੇਸ਼ ਵਿੱਚ ਬੈਠਾ ਹੋਇਆ ਇੱਕ ਮੇਰਾ ਛੋਟਾ ਵੀਰ ਭਾਈ ਕਰਨਦੀਪ ਸਿੰਘ ਜੀ, ਕੋਈ ਸੰਕਟ ਉਹਨਾਂ ਤੇ ਆਇਆ, ਉਹਨਾਂ ਦਾ ਪਰਿਵਾਰ ਅਰਦਾਸ ਕਰਵਾ ਰਿਹਾ। ਅਰਦਾਸ ਕਰਿਓ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ, ਮਹਾਰਾਜ ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਗਰੀਬ ਨਵਾਜ ਸਤਿਗੁਰੂ ਮਹਾਰਾਜ ਆਪ ਤੇ ਬੰਦ ਖਲਾਸੀ ਕਰ ਦਿਓ। ਸਤਿਗੁਰੂ ਸੱਚੇ ਪਾਤਸ਼ਾਹ ਕਰੋ ਕਿਰਪਾ। ਇਹ ਪਰਿਵਾਰ ਦੀ ਕੀਤੀ ਹੋਈ ਅਰਦਾਸ ਬੇਨਤੀ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਚਰਨਾਂ 'ਚ ਕਰੋ ਪ੍ਰਵਾਨ। ਉਹ ਬੇਟੇ ਤੇ ਜਿਹੜਾ ਸੰਕਟ ਆਇਆ ਮਹਾਰਾਜ ਕਰਨਦੀਪ ਸਿੰਘ ਤੇ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਤੇ ਸਤਿਗੁਰੂ ਮਹਾਰਾਜ ਉਸ ਵੀਰ ਦੀ ਬੰਦ ਖਲਾਸੀ ਕਰੋ। ਇੱਕ ਵਾਰੀ ਸਾਰੀ ਸੰਗਤ ਕਹਿ ਦਿਓ ਜੀ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਮਨ ਬਿਰਤੀ ਇਕਾਗਰ ਕਰਕੇ ਲੈ ਕੇ ਚੱਲੀਏ ਇਤਿਹਾਸ ਦੇ ਪੱਤਰਿਆਂ ਉੱਪਰ।
ਭੈਣੋ, ਇੱਕ ਬੀਬੀ ਨੇ ਲੜਕੀ ਨੂੰ ਜਨਮ ਦਿੱਤਾ, ਲੜਕੀ ਨੂੰ, ਤੇ ਦਾਈ ਨੇ ਬਾਹਰ ਆਣ ਕੇ ਲੜਕੀ ਦੇ ਬਾਪੂ ਨੂੰ ਦੱਸਿਆ ਵੀ ਤੇਰੇ ਘਰ ਲੜਕੀ ਨੇ ਜਨਮ ਲਿਆ। ਬਾਪੂ ਦੇ ਮੱਥੇ ਤੇ ਤਿਊੜੀ ਪੈ ਗਈ ਵਿਚਾਰੇ ਦੇ। ਇੱਕ ਬੇਨਤੀ ਕਰਦਾ, ਘਰ ਵਿੱਚ ਲੜਕੀ ਹੋਵੇ ਤੇ ਮੱਥੇ ਤੇ ਤਿਊੜੀ ਨਾ ਪਾਇਓ, ਸੱਤ ਭਾਗ ਉੱਡ ਜਾਂਦੇ ਨੇ ਘਰ ਵਿੱਚੋਂ। ਲੜਕੀਆਂ ਮਾੜੀਆਂ ਨਹੀਂ ਹੁੰਦੀਆਂ। ਸਾਡੇ ਸਮਾਜ ਦੀ ਸੋਚ ਗੰਦੀ ਆ, ਲੜਕੀਆਂ ਮਾੜੀਆਂ ਨਹੀਂ ਭਾਈ। ਹੁਣ ਮੇਰੇ ਤਰਨਤਾਰਨ ਦੇ ਏਰੀਏ ਦੇ ਵਿੱਚ, ਤਰਨਤਾਰਨ ਕੱਲ੍ਹ ਪਰਸੋਂ ਦੀ ਇੱਕ ਵਾਰਦਾਤ ਹੋਈ। ਲੜਕੀ ਮਾੜੀ ਥੋੜ੍ਹੀ, ਸਰਕਾਰ ਦਾ ਹੈ ਕੀ ਕਹਿੰਦੀ ਆ? ਉਹ ਕਹਿੰਦੀ ਲੜਕੀ ਬਚਾਓ ਤੇ ਲੜਕੀ ਪੜ੍ਹਾਓ। ਲੇਕਿਨ ਪ੍ਰਬੰਧ ਕਿੰਨਾ ਕੁ ਹੈ ਲੜਕੀਆਂ ਦੇ ਪ੍ਰਤੀ ਇਸ ਧਰਤੀ ਦੇ ਉੱਪਰ? ਇੱਕ ਬੱਚੀ ਵਿਚਾਰੀ ਕਾਲਜ ਵਿੱਚ ਬੈਠੀ ਸਟੱਡੀ ਕਰ ਰਹੀ ਹੈ, ਬਾਹਰੋਂ ਇੱਕ ਮੁੰਡਾ ਰਿਵਾਲਵਰ ਲੈ ਕੇ ਜਾਂਦਾ, ਅੰਦਰ ਜਾ ਕੇ ਉਸ ਲੜਕੀ ਦੇ ਮੱਥੇ 'ਚ ਗੋਲੀ ਮਾਰ ਕੇ ਉਹ ਲੜਕੀ ਮਾਰ ਦਿੰਦਾ, ਆਪਣੇ ਵੀ ਗੋਲੀ ਮਾਰ ਜਾਂਦਾ, ਪਰ ਚਵਲ ਆਪ ਬਚ ਗਈ। ਇਹ ਸਮਾਜ ਮਾੜਾ ਹੋ ਸਕਦਾ, ਲੜਕੀਆਂ ਮਾੜੀਆਂ ਨਹੀਂ ਹੁੰਦੀਆਂ ਭਾਈ। ਉਹ ਜਦੋਂ ਇਹ ਗੱਲ ਕਹੀ ਗਈ ਨਾ ਵੀ ਰਾਜਨ, ਤੇਰੇ ਘਰ ਦੇ ਵਿੱਚ ਲੜਕੀ ਨੇ ਜਨਮ ਲਿਆ, ਤੇ ਉਹ ਬੰਦੇ ਨੇ ਮੱਥੇ ਤੇ ਹੱਥ ਰੱਖ ਲਿਆ। ਉਹ ਕਹਿੰਦਾ, ਇੱਕ ਹੋਰ ਪੱਥਰ ਜੰਮ ਪਿਆ। ਉਹਨੇ ਆਕਾਸ਼ ਵੱਲੇ ਚਿਹਰਾ ਕਰਕੇ ਆਖਿਆ ਵੀ ਅੱਲਾ ਪਾਕ, ਮੈਂ ਤੇਰਾ ਪ੍ਰਮਾਤਮਾ, ਰੱਬਾ, ਮੈਂ ਤੇਰਾ ਕੀ ਵਿਗਾੜਿਆ? ਇੱਕ ਪੁੱਤ ਦੇ ਦੇ ਨੂੰ। ਅੰਦਰ ਦਾਈ ਨੇ ਜਾ ਕੇ ਦੱਸਿਆ, ਨੀ ਕੁੜੇ, ਨੀ ਤੇਰੇ ਪਤੀ ਨੂੰ ਜਦੋਂ ਮੈਂ ਦੱਸਿਆ ਨਾ ਤੇਰੀ ਕੁੱਖ ਤੋਂ ਲੜਕੀ ਨੇ ਜਨਮ ਲਿਆ, ਤੇ ਤੇਰੇ ਪਤੀ ਦੇ ਮੱਥੇ ਤੇ ਸੱਤ ਬੱਬਰ ਭੱਜ ਗਏ, ਉਹਦੇ ਮੱਥੇ ਤੇ ਤਿਊੜੀ ਪੈ ਗਈ ਆ। ਉਹ ਬੀਬੀ ਵਿਚਾਰੀ ਦੇ ਕਲੇਜੇ ਦਾ ਰੁੱਗ ਭਰਿਆ ਗਿਆ ਵੀ ਸੁੱਖ ਹੋਵੇ ਸਹੀ, ਜੇ ਮੇਰੇ ਘਰ ਵਾਲੇ ਨੇ ਮੱਥੇ ਤੇ ਤਿਊੜੀ ਪਾ ਲਈ ਆ, ਮਹਾਰਾਜ ਇਹਦੀ ਜ਼ਿੰਦਗੀ ਬਚਾਈਂ ਬੱਚੀ ਦੀ। ਉਹ ਰਾਜਾ ਅੰਦਰ ਗਿਆ, ਉਹਨੇ ਆਪਣੀ ਘਰ ਵਾਲੀ ਦੇ ਕੋਲੋਂ ਜ਼ਬਰਦਸਤੀ ਲੜਕੀ ਖੋਹੀ। ਉਹ ਜ਼ਬਰਦਸਤੀ ਲੜਕੀ ਖੋਹ ਕੇ ਇੱਕ ਕੱਚੇ ਮਟਕੇ ਦੇ ਵਿੱਚ ਪਾ ਕੇ ਲੜਕੀ ਉੱਤੇ ਬੰਨ੍ਹ ਕੇ ਕੱਪੜਾ ਪੁੱਟ ਕੇ ਟੋਆ ਤੇ ਜਿਹੜੀ ਬੱਚੀ ਸੀ ਉਹ ਮਿੱਟੀ 'ਚ ਦਿੱਤੀ ਦੱਬ। ਉਹ ਜਦੋਂ ਮਿੱਟੀ ਵਿੱਚ ਦੱਬੀ, ਏਡਾ ਵੱਡਾ ਪਾਪ ਕੀਤਾ, ਰਾਜੇ ਦਾ ਰੋਟੀ ਖਾਣ ਨੂੰ ਜੀ ਨਾ ਕਰੇ। ਆਪਾਂ ਗੱਡੀ ਲੈ ਕੇ ਚੱਲਦੇ ਆਂ, ਰੱਬ ਨਾ ਕਰੇ ਕਿਤੇ ਕੋਈ ਕੁੱਤੀ ਦਾ ਬੱਚਾ, ਕੋਈ ਬਿੱਲੀ ਦਾ ਬਲੂੰਗਾ, ਕੋਈ ਬਿੱਲੀ ਥੱਲੇ ਆ ਜਾਵੇ, ਆਪਾਂ ਸੌ ਸੌ ਸੋਚਾਂ ਸੋਚਦੇ ਆਂ, ਬੜਾ ਪਾਪ ਹੋ ਗਿਆ। ਤੇ ਜਿਹਨੇ ਆਪਣੀ ਧੀ ਪਾ ਕੇ ਮਟਕੇ ਵਿੱਚ ਜੰਮੀ, ਉਹਦਾ ਰੋਟੀ ਖਾਣ ਨੂੰ ਕੀ ਜੀ ਕਰੇਗਾ? ਉਹ ਸੋਚਾਂ ਦੇ ਘੋੜੇ ਦੌੜਾਵੇ। ਉਹਨੇ ਕਿਸੇ ਸਿਆਣੇ ਨੂੰ ਪੁੱਛਿਆ ਵੀ ਜਿੱਡਾ ਵੱਡਾ ਮੈਂ ਪਾਪ ਕੀਤਾ, ਇਹ ਪਾਪ ਮੇਰੇ ਸਿਰੋਂ ਲੱਥੇਗਾ ਕਿਵੇਂ? ਉਹ ਰੱਬ ਦੇ ਪਿਆਰੇ ਨੇ ਆਖਿਆ ਵੀ ਇਸ ਤਰ੍ਹਾਂ ਕਰ, 100 ਗੱਡਾ ਭਰ ਕਣਕ ਦਾ, 100 ਗੱਡਾ ਕਣਕ ਦਾ ਭਰ, ਤੇ 100 ਗੱਡਾ ਕਣਕ ਦਾ ਭਰ ਕੇ ਹਰਿਦੁਆਰ ਜਾ ਕੇ ਤੂੰ ਚੜ੍ਹਾ ਕੇ ਆ, ਤੇਰੇ ਸਿਰੋਂ ਪਾਪ ਲਹਿ ਜਾਵੇਗਾ। ਉਹਨੇ 100 ਗੱਡਾ ਭਰਿਆ। ਜਦੋਂ ਪਟਿਆਲੇ ਦੇ ਲਾਗੇ ਗਿਆ ਨਾ, ਉਦੋਂ ਸਾਡੇ ਸਮਾਜ ਦੀ ਇੱਕ ਪਵਿੱਤਰ ਆਤਮਾ ਬਾਬਾ ਗੁੱਦੜ ਸਿੰਘ ਕੀਰਤਨ ਕਰ ਰਹੇ ਸੀ, ਦੀਵਾਨ ਲੱਗਾ ਜਿਵੇਂ ਆਪ ਲਾ ਕੇ ਬੈਠੇ ਹੋ। ਰਾਜੇ ਦੇ ਕੰਨਾਂ ਵਿੱਚ ਕੀਰਤਨ ਦੀ ਆਵਾਜ਼ ਪਈ, ਉਹਨੇ ਗੱਡੇ ਰੋਕੇ, ਆਣ ਕੇ ਬਾਬਾ ਗੁੱਦੜ ਸਿੰਘ ਨੂੰ ਸਟੇਜ ਦੇ ਲਾਗੇ ਉਹਨੇ ਫਤਿਹ ਬੁਲਾਈ।
ਉਹ ਕਹਿੰਦਾ, ਬਾਬਾ ਜੀ, ਮੇਰੀ ਬੇਨਤੀ ਆ ਵੀ ਪੰਜ ਸੱਤ ਗੱਡੇ ਮੈਂ ਕਣਕ ਦੇ ਤੁਹਾਡੇ ਲੰਗਰ ਹਾਲ ਵਿੱਚ ਦੇ ਜਾਵਾਂ, ਕਿਉਂਕਿ ਤੁਹਾਡੇ ਕੋਲ ਸੰਗਤ ਆ ਤੇ 10 ਦਿਨ ਲੰਗਰ ਚੱਲਦਾ ਰਹੇਗਾ। ਬਾਬਾ ਗੁੱਦੜ ਸਿੰਘ ਨੇ ਦੀਵਾਨ ਦੀ ਸਮਾਪਤੀ ਕੀਤੀ। ਅੱਖਾਂ 'ਚ ਅੱਖਾਂ ਪਾ ਕੇ ਆਖਿਆ, ਕਹਿਣ ਲੱਗਾ, ਉਹ ਤੇਰੇ ਵਰਗੇ ਪਾਪੀ ਦੇ ਪੰਜ ਸੱਤ ਗੱਡੇ ਤੇ ਕੀ, ਤੇਰੇ ਵਰਗੇ ਪਾਪੀ ਬੰਦੇ ਦਾ ਮੈਂ 500-700 ਗੱਡਾ ਵੀ ਆਪਣੇ ਇਸ ਗੁਰਦੁਆਰੇ ਦੇ ਵਿੱਚ ਸਵੀਕਾਰ ਨਹੀਂ ਕਰਾਂਗਾ। ਸੰਗਤ ਦੇ ਮੂੰਹ ਵਿੱਚ ਤੇਰੇ ਪਾਪ ਦੀ ਕਮਾਈ ਦਾ ਇੱਕ ਦਾਣਾ ਵੀ ਨਹੀਂ ਪੈਣ ਦਿਆਂਗਾ। ਉਹ ਰਾਜੇ ਨੇ ਆਖਿਆ, ਮਹਾਂਪੁਰਖੋ, ਹੋਇਆ ਕੀ? ਬਾਬਾ ਗੁੱਦੜ ਸਿੰਘ ਨੇ ਆਖਿਆ, ਕਹਿਣ ਲੱਗੇ, 100 ਗੱਡਾ ਨਹੀਂ, 1,00,100 ਗੱਡਾ ਭਰ ਕੇ ਵੀ ਹਰਿਦੁਆਰ ਕਣਕ ਦਾ ਲੈ ਜਾ, ਲੇਕਿਨ ਜਿਹੜਾ ਤੂੰ ਪਾਪ ਕੀਤਾ ਨਾ, ਉਹ ਤੇਰੇ ਸਿਰੋਂ ਪਾਪ ਨਹੀਂ ਲਹਿਣਾ। ਰਾਜੇ ਨੇ ਰੋ ਕੇ ਆਖਿਆ, ਭੁੱਬਾਂ ਨਿਕਲ ਗਈਆਂ। ਉਹਨੇ ਆਖਿਆ, ਮਹਾਂਪੁਰਖੋ, ਕਿਰਪਾ ਕਰਕੇ ਦੱਸੋ, ਇਹ ਪਾਪ ਤੋਂ ਮੈਂ ਨਿਜਾਤ ਕਿਵੇਂ ਪਾਵਾਂ? ਉਹ ਮਹਾਂਪੁਰਖਾਂ ਨੇ ਆਖਿਆ, ਜਾ ਘਰੇ ਜਾ ਕੇ ਘੜਾ ਪੁੱਟ, ਉਹਦੇ ਵਿੱਚ ਬੱਚੀ ਮਰੀ ਨਹੀਂ ਅਜੇ, ਬੱਚੀ ਜਿਉਂਦੀ, ਕੱਢ ਉਹਨੂੰ ਜਾ ਕੇ। ਉਹ ਜਦੋਂ ਇਹ ਸ਼ਬਦ ਕਿਹਾ ਨਾ ਮਹਾਂਪੁਰਖਾਂ ਨੇ, ਤੇ ਜਦੋਂ ਲੱਗਾ ਤੁਰਨ ਰਾਜਾ, ਤੇ ਮਹਾਂਪੁਰਖਾਂ ਨੇ ਆਖਿਆ, ਉਹ ਧੀ ਦਾ ਨਾਂ ਰਾਜ ਕੌਰ ਰੱਖੀਂ, ਬੱਚੀ ਰਾਜ ਕੌਰ। ਉਹ ਜਦੋਂ ਵਾਪਸ ਘਰ ਵਿੱਚ ਆਇਆ, ਉਹਨੇ ਮਟਕਾ ਪੁੱਟਿਆ ਤੇ ਉਹ ਬੱਚੀ ਆਪਣੇ ਮੂੰਹ ਦੇ ਵਿੱਚ ਸੱਜੇ ਪੈਰ ਦਾ ਅੰਗੂਠਾ ਪਾ ਕੇ ਚੁੰਘਣ ਡਈ ਹੈ। ਉਹ ਬੱਚੀ ਦਾ ਨਾਮ ਰੱਖਿਆ ਰਾਜ ਕੌਰ। ਸ਼ੁਕਰਚੱਕੀਏ ਮਿਸਲ ਦੇ ਜਥੇਦਾਰ ਸਰਦਾਰ ਮਹਾ ਸਿੰਘ ਦੇ ਨਾਲ ਵਿਆਹੀ ਗਈ ਹੈ ਬੱਚੀ। ਫਿਰ ਇਹਦੀ ਕੁੱਖ ਤੋਂ ਇੱਕ ਬੱਚੇ ਨੇ ਜਨਮ ਲਿਆ, ਜਿਹਨੂੰ ਰਹਿੰਦੀ ਦੁਨੀਆ ਤੱਕ ਦੁਨੀਆ ਦੇ ਲੋਕ ਯਾਦ ਕਰਨਗੇ, ਜਿਹਨੂੰ ਕਹਿੰਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਜੇ ਉਹ ਘੜੇ 'ਚ ਪਾਈ ਬੱਚੀ ਮਰ ਜਾਂਦੀ ਤੇ ਸ਼ਾਇਦ ਸਾਡਾ ਉਹੋ ਜਿਹਾ ਰਾਜ ਭਾਗ ਨਾ ਹੁੰਦਾ ਤੇ ਪੰਜਾਬੀਆਂ ਨੂੰ ਸ਼ਾਇਦ ਰੱਬ ਪਰਮਾਤਮਾ ਇਹੋ ਜਿਹਾ ਰਾਜਾ ਵੀ ਨਾ ਦਿੰਦਾ। ਉਹਦੀ ਬਾਤ ਲੱਗਾ ਪਾਉਣ, 40 ਸਾਲ ਦਾ ਰਾਜ ਭਾਗ ਤੇ 12 ਸਾਲ ਦੀ ਉਮਰ ਹੈ ਜਿੱਦਣ ਬਾਪੂ ਅਕਾਲ ਚਲਾਣਾ ਕਰ ਗਿਆ ਸਰਦਾਰ ਮਹਾ ਸਿੰਘ, ਤੇ 12 ਸਾਲ ਦੀ ਉਮਰ ਵਿੱਚ ਘੋੜੇ ਤੇ ਬਹਿ ਕੇ ਸੰਮਣ ਬੁਰਜ ਦੇ ਲਾਗੇ ਆਣ ਕੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਨੂੰ ਵੰਗਾਰਿਆ ਸਰਦਾਰ ਚੜ੍ਹਤ ਸਿੰਘ ਦੇ ਪੋਤਰੇ ਨੇ। ਉਹ ਮਹਾਰਾਜਾ ਰਣਜੀਤ ਸਿੰਘ, ਜਿਹਨੇ 40 ਸਾਲ ਦਾ ਰਾਜ ਭਾਗ, 40 ਸਾਲ ਦਾ ਰਾਜ ਭਾਗ, ਕੁਝ ਕਿਤਾਬਾਂ ਦੀ ਬੇਨਤੀ ਕਰਦਾ, ਲੈ ਕੇ ਪੜ੍ਹਿਓ, ਉਹਦੇ ਵਿੱਚ ਕਿਤੇ ਇੱਕ ਜਗ੍ਹਾ ਤੇ ਨਹੀਂ ਮਿਲੇਗਾ 40 ਸਾਲਾਂ ਦੇ ਰਾਜ ਭਾਗ ਵਿੱਚ ਕਿਸੇ ਨੇ ਤੁਰੀ ਤੁਰੀ ਜਾਂਦੀ ਲੜਕੀ ਦੇ ਸਿਰ ਦੇ ਲੀੜੇ ਨੂੰ ਹੱਥ ਪਾਇਆ ਹੋਵੇ। ਇੱਕ ਵੀ ਨਹੀਂ ਪੜ੍ਹੋਗੇ ਤੁਸੀਂ। ਇੱਕ ਚੋਰੀ ਹੋਈ ਸ਼ੇਰੇ ਪੰਜਾਬ ਦੇ ਰਾਜ 'ਚ, ਇੱਕ, ਉਦੋਂ ਵੀ ਅਜੇ ਮਹਾਰਾਜਾ ਰਣਜੀਤ ਸਿੰਘ ਨਹੀਂ ਸੀ ਬਣਿਆ, ਅਜੇ ਸਰਦਾਰ ਰਣਜੀਤ ਸਿੰਘ ਸੀਗਾ। ਉਹ ਚੋਰੀ ਕਰਕੇ ਤੇ ਚੋਰ ਡੰਗਰ ਬੰਨ੍ਹ ਗਏ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੇ ਬਾਪੂ ਦੀ ਹਵੇਲੀ 'ਚ, ਨਿਹਾਲ ਸਿੰਘ ਦੀ।
ਤੇ ਜਦੋਂ ਨਿਹਾਲ ਸਿੰਘ ਨੂੰ ਪਤਾ ਲੱਗਾ ਨਾ ਭਈ ਇਹ ਤੇ ਘੋੜੇ, ਮੱਝਾਂ, ਗਾਵਾਂ ਸ਼ੇਰੇ ਪੰਜਾਬ ਦੇ ਨੇ, ਉਹ ਹੱਥ ਜੋੜ ਕੇ ਸਾਰਾ ਕੁਝ ਲੈ ਕੇ ਆਇਆ। ਉਹ ਕਹਿੰਦਾ, ਮਹਾਰਾਜਾ ਸਾਹਿਬ, ਮੇਰੀ ਭੁੱਲ ਆ ਭਈ ਤੁਹਾਡੇ ਘੋੜੇ, ਮੱਝਾਂ, ਗਾਵਾਂ ਮੈਂ ਖਰੀਦੀਆਂ, ਇਹਦੀ ਜੋ ਸਜ਼ਾ ਦਓਗੇ ਭੁਗਤਣ ਨੂੰ ਤਿਆਰ। ਸ਼ੇਰੇ ਪੰਜਾਬ ਨੇ ਆਖਿਆ, ਸਜ਼ਾ ਇਹੋ ਹੀ ਆ, ਮੇਰੇ ਗਲ 'ਚ ਬਾਹਾਂ ਪਾ ਕੇ ਤੇ ਘੁੱਟ ਕੇ ਜੱਫੀ ਪਾ ਕੇ ਭਰਾ ਭਰਾ ਮਿਲੀਏ, ਤੈਨੂੰ ਇਹੋ ਹੀ ਸਜ਼ਾ ਵਾ। ਇਮਾਨਦਾਰੀ ਦਾ ਆਸ਼ਿਕ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਬੈਠਾ ਮਹਾਰਾਜਾ ਰਣਜੀਤ ਸਿੰਘ, ਫਕੀਰ ਅਜੀਜ਼ੁਦੀਨ ਬੈਠਾ, ਅਯੁੱਧਿਆ ਪ੍ਰਸਾਦ, ਵੈਂਤੂਰਾ, ਐਲਾਰਡ, ਸਰਦਾਰ ਸ਼ਾਮ ਸਿੰਘ ਅਟਾਰੀ, ਸਰਦਾਰ ਹਰੀ ਸਿੰਘ ਨਲੂਆ, ਇਤਿਆਦਿਕ ਮਹਾਨ ਯੋਧੇ ਬੈਠੇ ਨੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਟਿੱਕਾ ਖੜਕ ਸਿੰਘ ਨੂੰ ਆਵਾਜ਼ ਮਾਰੀ, ਆਪਣੇ ਵੱਡੇ ਪੁੱਤ ਨੂੰ। ਜੀ ਪਿਤਾ ਜੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਭਈ ਮੈਂ ਵੇਖਣਾ ਚਾਹੁੰਦਾ ਭਈ ਮੇਰਾ ਰਾਜ ਭਾਗ ਭਲਾ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਚੰਗਾ ਭਲਾ ਕਿ ਗਿਆ ਗਵਾਤਾ। ਲਾਗੇ ਬੈਠੇ ਫਕੀਰ ਅਜੀਜ਼ੁਦੀਨ ਨੇ ਆਖਿਆ, ਕਿਵੇਂ ਵੇਖੋਗੇ? ਕੋਈ ਪੈਰਾਮੀਟਰ ਹੈ? ਸ਼ੇਰੇ ਪੰਜਾਬ ਨੇ ਆਖਿਆ, ਹਾਂ ਹੈ। ਲੱਖਾਂ ਰੁਪਈਆਂ ਦਾ ਸੋਨੇ ਦਾ ਕੈਂਠਾ ਬਣਾਇਆ। ਇੱਕ ਲਾਹੌਰ ਦੀਆਂ ਗਲੀਆਂ ਵਿੱਚੋਂ ਅਵਾਰਾ ਕੁੱਤਾ ਪਕੜ ਕੇ ਲਿਆਣ ਕੇ ਕੈਂਠਾ ਉਹਦੇ ਗਲ ਵਿੱਚ ਪਾ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, 8 ਦਿਨ ਕੁੱਤਾ ਨਹੀਂ ਪਕੜਨਾ, 8 ਦਿਨ ਕੁੱਤਾ ਨਹੀਂ ਫੜਨਾ। ਜੇ ਨੌਵੇਂ ਦਿਨ ਕੈਂਠਾ ਇਹਦੇ ਗਲ ਵਿੱਚ ਹੋਵੇਗਾ ਤੇ ਸਾਡਾ ਰਾਜ ਭਾਗ, ਇਹਦੇ ਤੇ ਗੁਰੂ ਰਾਮਦਾਸ ਦਾ ਹੱਥ, ਤੇ ਜੇ 8 ਦਿਨਾਂ ਦੇ ਵਿੱਚ ਵਿੱਚ ਕੁੱਤਾ ਵੀ ਗਵਾਚ ਗਿਆ ਤੇ ਗਹਿਣਾ ਵੀ ਕਿਸੇ ਨੇ ਲਾਹ ਲਿਆ ਤੇ ਭੱਠ ਪਵੇ ਸਾਡਾ ਰਾਜ ਭਾਗ। 8 ਦਿਨ ਕੁੱਤਾ ਲਾਹੌਰ ਦੇ ਬਾਜ਼ਾਰਾਂ 'ਚ ਘੁੰਮਦਾ ਰਿਹਾ, ਕਿਸੇ ਦੀ ਜੁਰਤ ਨਾ ਪਈ ਕੁੱਤੇ ਵੱਲੇ ਮੈਲੀ ਨਿਗਾਹ ਕਰਕੇ ਵੇਖ ਲਵੇ। ਨੌਵੇਂ ਦਿਨ ਕੁੱਤਾ ਲਿਆਂਦਾ ਤੇ ਕੈਂਠਾ ਓਸੇ ਤਰ੍ਹਾਂ ਹੀ ਗਲ ਸੀਗਾ। ਅੱਜ ਸ਼ਾਮਾਂ ਨੂੰ 150 ਰੁਪਈਏ ਦੀ ਲੈ ਕੇ ਸੰਗਲੀ ਤੇ ਕੁੱਤੇ ਦੇ ਗਲ ਪਾਇਓ ਹਾਂ, ਕੁੱਤਾ ਜੰਮੂਓਂ ਵੀ ਨਹੀਂ ਲੱਭਣਾ ਜਾ ਕੇ। ਇਹ ਅਟੱਲ ਸੱਚਾਈ ਆ ਭਾਈ। ਕਹਿਣ ਨੂੰ ਸਾਰੇ ਕਹੀ ਜਾਂਦੇ, ਜਦੋਂ ਮੇਰੇ ਵਰਗਾ ਕਹਿੰਦਾ ਨਾ ਰਾਜ ਭਾਗ ਲੈਣਾ, ਮੈਂ ਸਟੇਜਾਂ ਤੇ ਖਲੋ ਖਲੋ ਕੇ ਦੁਹਾਈਆਂ ਦੇਨਾ, ਮੈਂ ਸ਼ੇਰੇ ਪੰਜਾਬ ਵਰਗਾ ਰਾਜ ਭਾਗ ਤੁਹਾਨੂੰ ਦੇ ਦਿਆਂਗਾ, ਇੱਕ ਵਾਰੀ ਵੋਟਾਂ ਪਾ ਕੇ ਮੈਨੂੰ ਲੀਡਰ ਬਣਾ ਦਿਓ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੈਰ ਦੀ ਮੈਲ ਵਰਗੇ ਵੀ ਨਹੀਂ ਇਹ ਬੰਦੇ ਭਾਈ। ਉਹ ਮਹਾਰਾਜਾ ਰਣਜੀਤ ਸਿੰਘ ਪੰਜਾਬੀਆਂ ਦਾ ਬਾਦਸ਼ਾਹ, ਜਿਹਦੇ ਰਾਜ ਭਾਗ ਦੀਆਂ ਬਾਤਾਂ ਤੇ ਪਾਈਆਂ ਜਾ ਸਕਦੀਆਂ, ਉਹੋ ਜਿਹਾ ਰਾਜ ਭਾਗ ਅਜੇ ਤੇ ਨਹੀਂ ਵੇਖਣ ਨੂੰ ਨਜ਼ਰ ਆਉਂਦਾ। ਗਾਂਹ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰ ਦਵੇ ਤੇ ਕਿਹਾ ਨਹੀਂ ਜਾ ਸਕਦਾ ਭਾਈ। ਉਹ ਮਹਾਰਾਜਾ ਰਣਜੀਤ ਸਿੰਘ। ਤੋ ਸਨਮਾਨਯੋਗ ਖਾਲਸਾ ਜੀ, ਮਹਾਰਾਜਾ ਰਣਜੀਤ ਸਿੰਘ ਲਾਹੌਰ ਬਾਜ਼ਾਰ ਵਿੱਚ ਦੀ ਲੰਘੇ ਜਾ ਰਿਹਾ, ਇੱਕ ਬੰਦੇ ਦੇ ਗਲ ਵਿੱਚ ਫਟੀ ਪਥੂਈ, ਉਹਦੇ ਹੱਥ ਵਿੱਚ 20 ਕਿਲੋ ਦਾ ਵਦਾਨ, ਉਹ ਸਿਰੋਂ ਕੱਢ ਕੇ 20 ਕਿਲੋ ਦਾ ਵਦਾਨ ਮਾਰੇ ਲੋਹੇ ਦੀ ਹਿੱਕ ਤੇ, ਉਹਦਾ ਆਕਾਰ ਬਦਲ ਕੇ ਰੱਖ ਦਵੇ। ਘੋੜੇ ਤੋਂ ਉਤਰਿਆ ਮਹਾਰਾਜਾ ਰਣਜੀਤ ਸਿੰਘ, ਮੁੜਕੋ ਮੁੜਕੀ ਹੋਇਆ ਬੰਦਾ ਲੋਹਾ ਕੁੱਟਣ ਵਾਲਾ ਲੁਹਾਰ, ਦੋਵਾਂ ਹੱਥਾਂ ਵਿੱਚ ਉਹਦੇ ਡੌਲੇ ਜਾ ਕੇ ਪਕੜੇ ਮਹਾਰਾਜਾ ਰਣਜੀਤ ਸਿੰਘ ਨੇ, ਉਹਦੇ ਹੱਥੋਂ ਵਦਾਨ ਧਰਤੀ ਤੇ ਰਖਾਇਆ। ਸ਼ੇਰੇ ਪੰਜਾਬ ਨੇ ਆਖਿਆ, ਅੱਜ ਤੋਂ ਬਾਅਦ ਦੁਕਾਨ ਕਰ ਦੇ ਬੰਦ, ਅੱਜ ਤੋਂ ਬਾਅਦ ਮੇਰੇ ਰਾਜ ਭਾਗ ਵਿੱਚ ਤੈਨੂੰ ਨੌਕਰੀ ਦਿੱਤੀ ਜਾਵੇਗੀ ਲੁਹਾਰ, ਜਿਹਨੂੰ ਆਪਾਂ ਕਹਿੰਦੇ ਫਕੀਰ ਅਜੀਜ਼ੁਦੀਨ।
ਮਹਾਰਾਜਾ ਰਣਜੀਤ ਸਿੰਘ ਨੇ ਵਿਦੇਸ਼ ਮੰਤਰੀ ਬਣਾਇਆ, ਵਿਦੇਸ਼ ਮੰਤਰੀ। ਗੁੱਸਾ ਨਾ ਕਰਿਓ, ਲਾਈਵ ਚੱਲਣ ਡਿਆ। ਅੱਜ ਫੌਜ ਦੀ ਭਰਤੀ ਆ ਜਾਵੇ, ਪੁਲਿਸ ਦੀ ਭਰਤੀ ਆ ਜਾਵੇ, ਪੁਲਿਸ ਦੀ ਭਰਤੀ ਆਵੇ, 500 ਨੌਜਵਾਨ ਰੱਖਣਾ। ਅਸੀਂ ਗਰਾਊਂਡਾਂ 'ਚ ਭੱਜ ਭੱਜ ਮਰ ਜਾਂਦੇ, 5500 ਅਗਲਿਆਂ ਪਹਿਲੋਂ ਰੱਖਿਆ ਹੁੰਦਾ ਭਾਈ। ਆ ਨੌਜਵਾਨੀ ਮੇਰੇ ਪੰਜਾਬ ਦੀ, ਇਹ ਦਿਨ ਰਾਤ ਮਿਹਨਤ ਕਰਦੀ, ਮਿਹਨਤ ਕਰਦੇ ਵੀ ਜਦੋਂ ਤੱਕ ਕਿਸੇ ਦੀ ਮੁੱਠ ਵਿੱਚ 2-4 ਲੱਖ ਰੁਪਈਆ ਨਾ ਦੋ, ਉਦੋਂ ਤੱਕ ਕਿਤੇ 100 ਚੋਂ 5 ਆ ਭਾਵੇਂ ਉਸ ਤਰ੍ਹਾਂ ਭਰਤੀ ਹੋ ਜਾਣ, 95 ਵਿਚਾਰਿਆਂ ਨੂੰ ਜ਼ਮੀਨ ਜਾਇਦਾਦ ਵੇਚ ਕੇ ਪੈਸੇ ਭਰਨੇ ਪੈਂਦੇ। ਇੱਥੇ ਜਵਾਨੀ ਦਾ ਮੁੱਲ ਨਹੀਂ ਪਾਇਆ ਜਾਂਦਾ ਭਾਈ।